ਆ ਗਿਆ ਤੂੰ ਇਹ ਰੋਟੀ ਖਾਣ, ਭੁੱਖ ਲੱਗੇ ਤੈਨੂੰ ਹੁਣ। ਦੂਜੇ ਬੱਚੇ ਜੇ ਕਾਹਦਰ ਪਤਾ ਨਹੀਂ ਕਿੱਧਰੋਂ ਟੱਪ ਗਏ ਨਾ, ਤਾਂ ਹੋਣਗੇ ਮੈਨੂੰ ਲੱਗਦਾ ਹੈ ਉਧਰ ਭੱਗ ਗਏ।
ਉਹ ਵਗ ਉਧਰ।
ਆਹ ਤਾਂ ਆ ਗਿਆ ਇੱਕ ਤਾਂ। ਪਹਿਲਾਂ ਐਵੇਂ ਮਾਰੀ ਜਾਂਦੇ ਵਿਚਾਰੇ ਨੂੰ ਕਿ ਚਬਾਨੀ ਨਿਕਲੂਗੀ ਕਾਟੋ ਦੇ ਸਿਰ ਚੋਂ। ਉਹ ਕੋਈ ਵੱਡੀ ਇਹਦੇ ਦਾ ਰੁਪਈਆ ਨਿਕਲੂਗਾ। ਜਵਾਕ ਹੁੰਦੇ ਪਤਾ ਹੀ ਨਹੀਂ ਹੁੰਦਾ ਸੀ ਵੀ ਨਿਕਲਣਾ ਕੀ ਹੈ ਵਿਚਾਰੇ ਦੇ, ਭੁੱਖੀ ਸੀਗੀ। ਉਂਗਲ ਤੇ ਨਾ ਦੰਦੀ ਵੱਢ।
ਸਿਰ ਭੰਨ ਕੇ ਪਰੇ।
ਹੋਰ ਪਹਿਲਾਂ ਹੀ ਕਰਦੇ। ਉਧਰ ਇੱਕ ਨੂੰ ਤਾਂ ਬੱਚੇ ਨੂੰ ਬਾਜ ਲੈ ਗਿਆ ਚੱਕ ਕੇ, ਬਹੁਤ ਛਡਾਉਣ ਭੱਜੇ ਪਰ ਨਹੀਂ ਛੱਡਿਆ ਬਾਜ ਨੇ, ਪਕੜ ਵਾਲੀ ਸੀ ਉਹਦੇ ਪੰਜਿਆਂ ਦੀ। ਰੱਜ ਲਾ ਹੁਣ, ਰੱਜ ਕੇ ਖਾ ਲਾ ਪੂਰੀ।